ਜਦੋਂ ਜਿਵੇਂ ਕਿ ਤੁਸੀਂ ਜਾਣਦੇ ਹੋ ਜੇ ਇੱਕ ਫਰੀਦਕੋਟ ਦੇ ਪਿੰਡ ਸੁਖਣਵਾਲਾ ਦੇ ਵਿੱਚ ਇੱਕ ਬਲੈਂਡ ਮਰ ਕਤਲ ਕੁਝ ਦਿਨ ਪਹਿਲਾਂ ਹੋਇਆ ਸੀਗਾ ਜੀ ਤੇ ਫਰੀਦਕੋਟ ਪੁਲਿਸ ਵੱਲੋਂ ਇਸ ਦੇ ਉੱਤੇ ਬੜੀ ਮੁਸਤੱਦੀ ਦੇ ਨਾਲ ਬੜੇ ਤਨਦੇਹੀ ਨਾਲ ਕੰਮ ਕਰਦੇ ਹੋਏ ਇਸ ਕੇਸ ਦੀ ਗੁੱਥੀ ਨੂੰ ਸੁਲਝਾਇਆ ਗਿਆ ਠੀਕ ਹੈ ਜੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ ਇੱਕ ਸੀਗੇ ਜੀ ਕਤਲ ਹੋਇਆ ਸੀਗਾ ਰਾਤ ਨੂੰ ਕਰੀਬ 11:30 12:00 ਵਜੇ 28 29 ਦੇ ਦਰਬਿਆਨੀ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਆਈ ਸੀਗੀ ਜੀ ਤੇ ਪੁਲਿਸ ਦੇ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਡੀਐਸਪੀ ਸਿਟੀ ਫਰੀਦਕੋਟ ਤੇ ਐਸਐਚਓ सदर ਫਰੀਦਕੋਟ ਵੱ ਇਸ ਮੁਕਦਮੇ ਦੇ ਵਿੱਚ ਨਿਕਲਿਆ ਸੀਗਾ ਜੀ ਇਹ ਮੁਕਦਮਾ ਜਿਹੜੇ ਮਰੇ ਸੀਗੇ ਮਰਨ ਵਾਲਿਆਂ ਦੀ ਵਾਈਫ ਸੀਗੀ ਜੀ ਉਹਨਾਂ ਦਾ ਨਾਮ ਹੈ ਰੁਪਿੰਦਰ ਕੌਰ ਉਹਨਾਂ ਵੱਲੋਂ ਹੀ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ ਸੀਗਾ ਆਪਣੇ ਬੋਏਫ੍ਰੈਂਡ ਜਿਸ ਦਾ ਨਾਮ ਹੈ ਹਰਕਮਲਪ੍ਰੀਤ ਸਿੰਘ ਉਹਦੇ ਨਾਲ ਮਿਲ ਕੇ ਤੇ ਦੋਨਾਂ ਜਣੇ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਜੀ ਇਹ ਪ੍ਰੇਮ ਸਬੰਧਾਂ ਦੇ ਨਾਲ ਰਿਲੇਟਡ ਮਾਮਲਾ ਸੀਗਾ ਤੇ ਇਸ ਮੁਕਦਮੇ ਸੰਬੰਧੀ ਥਾਣਾ ਸਦਰ ਫਰੀਦਕੋਟ ਦੇ ਵਿੱਚ ਮੁਕਦਮਾ ਨੰਬਰ 274 ਅੰਡਰ ਸੈਕਸ਼ਨ 103 ਅਤੇ 62 ਤੋਂ ਬੀ ਐਨ ਐਸ ਦਰਜ ਕੀਤਾ ਗਿਆ ਹੈਗਾ ਦੋ ਦੋਸ਼ੀ ਇਹ ਦੇ ਵਿੱਚ ਅਰੈਸਟ ਕੀਤੇ ਗਏ ਹੈਗੇ ਨੇ ਇਹਦੇ ਵਿੱਚ ਇਦਾਂ ਸਿੱਕਾ ਜੀ ਇਹਨਾਂ ਦੀ ਜਿਹੜੀ ਸੀਗੀ ਜਿਹੜੀ ਲੇਡੀ ਅਕਿਊਜ਼ਡ ਹੈਗੇ ਨੇ ਰੁਪਿੰਦਰ ਕੌਰ ਆਪਣੇ ਇਹਦੇ ਹਰਕਮਲਪ੍ਰੀਤ ਸਿੰਘ ਹੈਗਾ ਬੱਲੂਆਣੇ ਤੇ ਰਹਿਣ ਵਾਲਾ ਹੈਗਾ ਇਹਦੇ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਇਹਦਾ ਸ਼ੁਰੂ ਹੋ ਗਿਆ ਸੀਗਾ ਤੇ ਆਪਣੇ ਐਕਸਟਰਾ ਮੈਰਿਟਲ ਅਫੇਅਰ ਨੂੰ ਜਸਟੀਫਾਈ ਕਰਨ ਵਾਸਤੇ ਉਸਨੇ ਆਪਣੇ ਹਸਬੰਦ ਗੁਰਵਿੰਦਰ ਸਿੰਘ ਦਾ ਬਹੁਤ ਬੇਰਹਿਮੀ ਦੇ ਨਾਲ ਮਰਦਕਾਤਨ ਤੋਂ ਉਹਦੇ ਨਾਲ ਲੜ ਲਿਖਿਆ ਤੋਂ ਪਹਿਲਾਂ ਜੀ ਉਹਨਾਂ ਨੇ ਟਰਾਈ ਇਹ ਹੀ ਕੀਤੀ ਸੀ ਕਿ ਉਹਨਾਂ ਨੇ ਦੱਸਿਆ ਸੀਗਾ ਬੰਦੇ ਪੈ ਗਏ ਨੇ ਤੇ ਘਰ ਦੇ ਵਿੱਚ ਕੋਈ ਚੋਰੀ ਹੋ ਗਈ ਹੈ ਤੇ ਉਹ ਬੰਦੇ ਗੁਰਵਿੰਦਰ ਸਿੰਘ ਦਾ ਮਰਦਕਾਤ ਕਰ ਗਏ ਨੇ ਬਟ ਜਦੋਂ ਐਸਐਚਓ ਸਾਹਿਬ ਮੌਕੇ ਤੇ ਵੈਰੀਫਾਈ ਕਰ ਰਹੇ ਸੀਗੇ ਤੇ ਉਸੇ ਟਾਈਮ ਹੀ ਡਿਊਰਿੰਗ ਦਾ ਕੋਰਸ ਆਫ ਇਨਵੈਸਟੀਗੇਸ਼ਨ ਉਹਨਾਂ ਨੂੰ ਪਿਕਚਰ ਕਲੀਅਰ ਹੋਣੀ ਸ਼ੁਰੂ ਹੋ ਗਈ ਸੀ ਕਿਉਂਕਿ ਕਈ ਜਗ੍ਹਾ ਤੇ ਉੱਤੇ ਪੁੱਛਗਿੱਛ ਕਰਨੀ ਹੁੰਦੀ ਹੈ ਪੁੱਛਗਿੱਛ ਕਰਦੇ ਸਿਚੁਏਸ਼ਨਸ ਕਲੀਅਰ ਹੋਈਆਂ ਫਿਰ ਕਲੈਰਿਟੀਆਂ ਆ ਗਈਆਂ ਸੀਗੀਆਂ ਤੇ ਮਨਵੀਰ ਕੌਰ ਹੈਗੇ ਨੇ ਜਿਹੜੇ ਮਰਨ ਵਾਲੇ ਜਿਹੜੇ ਸੀਗੇ ਗੁਰਵਿੰਦਰ ਸਿੰਘ ਜੀ ਉਹਨਾਂ ਦੇ ਸਿਸਟਰ ਉਹਨਾਂ ਵੱਲੋਂ ਵੀ ਇਸ ਚੀਜ਼ ਦੇ ਫਿਰ ਦੱਸ ਕੇ ਐਫਆਈਆਰ ਦਰਜ ਕਰਵਾਈ ਗਈ ਸੋ ਫਰੀਦਕੋਟ ਪੁਲਿਸ ਨੇ ਬਟਰ ਨੂੰ ਟ੍ਰੇਸ ਕਰਕੇ ਹੀ ਇਸ ਨੂੰ ਗੁੱਥੀ ਨੂੰ ਸੁਲਝਾਇਆ